ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to the new vlog. I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਔਰ ਭੋਲੇਨਾਥ ਜੀ ਤੁਹਾਨੂੰ ਸਾਰਿਆਂ ਨੂੰ ਖੁਸ਼ ਰੱਖਣ। ਔਰ ਦੁਪਹਿਰ ਦੇ ਟਾਈਮ ਵਲੌਗ ਸ਼ੂਟ ਕਰ ਰਹੀ, ਸਵੇਰੇ ਨਹੀਂ ਹੋ ਪਾਇਆ। ਤਾਂ ਮੈਂ ਬੱਚੇ ਆਉਣ ਵਾਲੇ ਨੇ ਸਕੂਲੋਂ ਔਰ ਮੈਂ ਬੱਚਿਆਂ ਦੀ ਬਣਾ ਰਹੀ ਹਾਂ ਸੈਂਡਵਿਚ। ਇਹਦੇ 'ਚ ਮੈਂ ਪਤਾ ਕਿੱਦਾਂ ਬਣਾਇਆ, ਸੌਰੀ ਯਾਰ ਮੈਂ ਨਾ ਪਹਿਲਾਂ ਸ਼ੂਟ ਕਰਨਾ ਭੁੱਲ ਗਈ। ਆ ਮੈਂ ਨਾ ਮਿਊਨੀ ਜੀ ਤਿਆਰ ਕੀਤੀ ਆ, ਮਤਲਬ ਬੈਟਰ ਤਿਆਰ ਕੀਤਾ ਵਾ। ਇਹਦੇ 'ਚ ਮੈਂ ਪਾਇਆ ਸੀਗਾ ਇੱਕ ਚਮਚ ਦਹੀਂ ਪਾਇਆ, ਠੀਕ ਆ। ਫਿਰ ਮੈਂ ਪਾਈ ਅਮੂਲ ਦੀ ਕਰੀਮ ਜਿਹੜੀ ਕਿ ਖਤਮ ਹੋਣ ਵਾਲੀ ਹੈ, ਤੇ ਆਹਾ ਮਿਊਨੀ ਪਾਈ ਸੀਗੀ ਤੇ ਟਮਾਟੋ ਕੈਚਅਪ ਥੋੜ੍ਹਾ ਜਿਹਾ ਇੱਦਾਂ, ਤੇ ਅੱਧਾ ਪਿਆਜ਼, ਪੂਰਾ ਪਿਆਜ਼ ਕੱਟਿਆ ਸੀ ਪਰ ਅੱਧਾ ਕਾਫੀ ਸੀ, ਬੱਚੇ ਜ਼ਿਆਦਾ ਪਿਆਜ਼ ਖਾਂਦੇ ਨਹੀਂ ਹੈਗੇ। ਤੇ ਅੱਧਾ ਪਾਇਆ ਸੀ ਖੀਰਾ, ਠੀਕ ਆ। ਤੇ ਫਿਰ ਮੈਂ ਪਾਤਾ ਇਹਦੇ 'ਚ ਨਮਕ, ਮਿਰਚ ਅਤੇ ਔਰਗੈਨੋ ਦਾ ਪੈਕੇਟ ਪਿਆ ਸੀਗਾ, ਉਹ ਪਾਤਾ। ਇੱਦਾਂ ਕਰਕੇ ਬਹੁਤ ਹੀ ਸੋਹਣਾ ਜਿਹਾ, ਬੜਾ ਹੀ ਆ ਦੇਖੋ ਦਿਖ ਰਿਹਾ ਖੀਰਾ ਔਰ ਪਿਆਜ਼, ਬਹੁਤ ਸੋਹਣਾ ਬੈਟਰ ਰੈਡੀ ਹੋ ਗਿਆ। ਹੁਣ ਇਹਨਾਂ ਨੂੰ ਮੈਂ ਉਹਦੇ 'ਤੇ ਲਾਉਂਗੀ ਬ੍ਰੈਡ 'ਤੇ, ਫਿਰ ਮੈਂ ਰੈਡੀ ਕਰੂੰਗੀ ਸੈਂਡਵਿਚ, ਠੀਕ ਹੈ। ਬੱਚੇ ਆਉਣ ਵਾਲੇ, ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਰੈਡੀ ਕਰ ਦੂੰਗੀ। ਵੈਸੇ ਪਰੌਂਠੀਆਂ ਵੀ ਬਣੀਆਂ ਪਈਆਂ ਨੇ, ਉਹਨਾਂ ਦਾ ਜੋ ਜੀ ਕਰੂਗਾ ਉਹੀ ਖਾ ਲੈਣਗੇ। ਮੈਂ ਦਿਖਾਉਂਦੀ ਹਾਂ ਤੁਹਾਨੂੰ। ਤੇ ਹੁਣ ਆਪਾਂ ਬਣਾਉਂਦੇ ਹਾਂ ਸੈਂਡਵਿਚ, ਥੋੜ੍ਹਾ ਦੇਖਾਂ। ਅਰੇ ਯਾਰ ਆ ਬੈਟਰ ਤਾਂ ਬਹੁਤ ਵਧੀਆ ਬਣਿਆ ਵਾ। ਤੇ ਨਾ ਪਹਿਲਾਂ ਮੈਂ ਉਹ ਗੋਲ ਗੋਲ ਕੱਟ ਕੇ ਪਾਉਂਦੀ ਸੀ ਇਹਦੇ 'ਚ ਖੀਰਾ ਔਰ ਟਮਾਟਰ, ਉਹ ਉਹਦੇ ਨਾਲ ਫਿਰ ਸੈਂਡਵਿਚ ਨਾ ਬਿਖਰ ਜਾਂਦਾ ਵਾ, ਉਹ ਖਾਇਆ ਨਹੀਂ ਜਾਂਦਾ ਚੰਗੀ ਤਰ੍ਹਾਂ ਬੱਚਿਆਂ ਕੋਲ ਵੀ ਤੇ ਮੇਰੇ ਕੋਲ ਵੀ। ਫਿਰ ਮੈਂ ਸੋਚਿਆ ਬਰੀਕ ਬਰੀਕ ਕੱਟ ਕੇ ਪਾਉਂਦੀ ਹਾਂ, ਹੈ ਨਾ, ਖਾਣ 'ਚ ਕੋਈ ਦਿੱਕਤ ਨਹੀਂ ਆਊਗੀ। ਤਾਂ ਨਾਲ ਚਾਹ ਵੀ ਬਣਾਉਂਗੀ, ਠੀਕ ਆ। ਤੁਸੀਂ ਵੀ ਕਹੋਗੇ ਸੈਂਡਵਿਚ ਦੇ ਨਾਲ ਚਾਹ, ਪਰ ਹਾਂ ਹੁਣ ਆ ਗਈਆਂ ਸਰਦੀਆਂ ਥੋੜ੍ਹੀਆਂ ਸ਼ੁਰੂ ਹੋ ਗਈਆਂ ਵਾ। ਹੁਣ ਤਾਂ ਗਰਮੀਆਂ 'ਚ ਦੋ ਟਾਈਮ ਚਾਹ ਪੀਂਦੇ ਸੀਗੇ, ਹੁਣ ਸਰਦੀਆਂ 'ਚ ਤਿੰਨ ਟਾਈਮ ਚਾਹ ਸ਼ੁਰੂ ਹੋ ਗਈ ਸਾਡੀ। ਯਾਰ ਕਿੰਨਾ ਕੁ ਕੰਟਰੋਲ ਕਰੇ ਬੰਦਾ, ਮਤਲਬ ਮਿੱਠੇ ਤੋਂ। ਠੀਕ ਆ, ਮੇਰੇ ਤੋਂ ਜਿੰਨਾ ਕੁ ਹੋ ਪਾਉਂਦਾ ਮੈਂ ਕਰਦੀ ਹਾਂ, ਬਟ ਚਾਹ ਨਹੀਂ ਛੱਡੀ ਜਾਂਦੀ। ਇੱਦਾਂ ਹੁੰਦਾ ਕਿ ਚਾਹ ਤਾਂ ਪੀ ਲਈਏ। ਤਾਂ ਜਿੱਦਾਂ ਹੁਣ ਮੈਂ ਇੱਕ ਇੱਕ ਸੈਂਡਵਿਚ ਖਾਊਂਗੀ ਮੈਂ, ਠੀਕ ਹੈ, ਜ਼ਿਆਦਾ ਨਹੀਂ ਖਾਊਂਗੀ, ਔਰ ਇੱਕ ਕੱਪ ਚਾਹ ਦਾ, ਬਸ ਮੇਰਾ ਦੁਪਹਿਰ ਦਾ ਇਹੀ ਹੋਊਗਾ। ਪਰੌਂਠੀ ਨਹੀਂ ਮੈਂ ਖਾਊਂਗੀ ਬਿਲਕੁਲ ਵੀ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਜੇ ਮੈਂ ਬਾਹਰਲਾ ਖਾ ਲੈਂਦੀ ਇੱਦਾਂ ਦਾ ਕੁਛ, ਹੈ ਨਾ, ਲਟਰਨ ਸ਼ਟਰਨ ਸੈਂਡਵਿਚ, ਪਾਸਤਾ, ਫਿਰ ਮੈਂ ਰੋਟੀ ਬਿਲਕੁਲ ਨਹੀਂ ਖਾਂਦੀ। ਜੇ ਮੈਂ ਰੋਟੀ ਖਾ ਲਾਂ ਫਿਰ ਮੈਂ ਇਹ ਸਾਰੀਆਂ ਚੀਜ਼ਾਂ ਨਹੀਂ ਖਾਂਦੀ। ਬੱਚੇ ਆ ਗਏ।
Welcome ਮੇਰੇ ਬੱਚਿਓ, ਮੋਸਟ welcome ਤੁਹਾਡਾ ਤੁਹਾਡੇ ਘਰ 'ਚ। ਅੱਜ ਤੁਹਾਡੇ ਲਈ ਤੁਹਾਡੀ ਮਾਂ ਬਣਾ ਰਹੀ ਸੈਂਡਵਿਚ। ਇਹ ਦੇਖੀਏ, ਮੇਰੇ ਬੱਚੇ ਆ ਚੁੱਕੇ।
ਵੱਧਾ।
Welcome to the house. कैसा रहा दिन?
ਬਹੁਤ ਅੱਛਾ।
तुम्हारा कैसा रहा?
ਕੋਈ ਕੰਮ ਨਹੀਂ ਹੋਇਆ।
ਕੋਈ ਪੜ੍ਹਾਈ ਕਿਵੇਂ ਹੋਈ?
ਠੀਕ ਸੀ। ਵਧੀਆ।
ਬਸ ਇੱਕ ਇੱਕ ਕੰਮ ਹੋਇਆ,
ਕਿਹੜਾ
ਉਹ ਵੀ ਰਾਈਟਿੰਗ ਦਾ ਹੀ ਹੋਇਆ, ਹੋਰ ਕੋਈ ਕੰਮ ਨਹੀਂ ਹੋਇਆ।
ਹੈ? ਤੇ ਕੜਾ, ਕੜੇ ਦੀ ਤਾਰੀਫ ਕੀਤੀ ਫਿਰ? ਨਹੀਂ, ਭਜਨ ਨੂੰ ਦਿਖਾਇਆ ਸੀ ਕੜਾ?
ਆ, ਉਹ ਲੈ ਕੇ ਨਹੀਂ ਆਇਆ, ਪਹਿਨ ਕੇ ਨਹੀਂ ਆਇਆ ਯਾਰ।
ਅੱਛਾ ਅਮਰੀ, ਹੋਰ ਕੋਈ ਖਾਸ ਗੱਲ? ਕਿਵੇਂ ਦਾ ਰਿਹਾ ਦਿਨ?
ਸਭ ਨੂੰ ਪਸੰਦ ਆਇਆ ਇਹ।
ਹੈਂ, ਤੂੰ ਦਿਖਾਇਆ ਹੁਣ ਆਪਣੇ ਦੋਸਤ ਨੂੰ, ਕੀ ਨਾਮ ਉਹਦਾ? ਕੁਨਾਲ?
ਕੁਨਾਲ ਤਾਂ ਅੱਜ ਆਇਆ ਹੀ ਨਹੀਂ, ਤਾਂ ਹੀ ਤਾਂ ਬੇਕਾਰ ਰਿਹਾ ਦਿਨ।
ਅੱਛਾ ਅੱਛਾ, ਕਿਉਂ?
ਬੋਰਿੰਗ।
ਉਹਦੇ ਨਾਲ ਤੇਰਾ ਕੀ ਮਤਲਬ? ਪੜ੍ਹਾਈ ਕਰਨ ਜਾਣਾ ਕਿ ਆਪਣੇ ਦੋਸਤ ਨੂੰ ਮਿਲਣ ਜਾਣਾ ਹੈ? ਮੈਨੂੰ ਪੜ੍ਹਾਈ 'ਚ ਕੋਈ ਉਹ ਨਹੀਂ ਚਾਹੀਦੀ ਕੰਪਲੇਂਟ, ਠੀਕ ਆ ਨਾ?
ਹਾਂ।
ਸੁਣਾਈ ਦੇ ਰਿਹਾ? ਕੋਈ ਕੰਪਲੇਂਟ ਨਹੀਂ ਮੈਨੂੰ ਸਕੂਲ ਵੱਲੋਂ ਚਾਹੀਦੀ ਟੀਚਰਸ ਦੀ, ਠੀਕ ਆ ਨਾ?
ਹਾਂ,
ਹਾਂ, ਚਲੋ ਯੂਨੀਫਾਰਮ ਉਤਾਰੋ, ਦੂਜੇ ਕੱਪੜੇ ਪਾਓ ਤੇ ਮੈਂ ਹੈਂ
ਅਸੀਂ ਨਾਲ ਹੀ ਕੰਮ ਕਰਦੇ ਆ ਨਾ, ਨਾਲ ਕੰਮ ਕਰਦੇ ਆ ਇਕੱਠੇ ਬੈਠ ਕੇ, ਤਾਂ ਨਾਲ ਅਸੀਂ ਗੱਲਾਂ ਵੀ ਕਰ ਲੈਂਦੇ ਹਾਂ ਥੋੜੀ।
ਹੂੰ ਅੱਛਾ, ਕਿਹੜੀਆਂ ਗੱਲਾਂ?
ਗੱਲਾਂ।
ਗੱਲਾਂ ਗੁੱਲਾਂ ਨਹੀਂ ਕਰਨ ਜਾਂਦੇ। ਗੱਲਾਂ ਕਰਨ ਜਾਂਦੇ ਸਕੂਲੇ ਕਿ ਪੜ੍ਹਾਈ ਕਰਨ ਜਾਂਦੇ?
ਦੋਨੋਂ।
ਨਹੀਂ, ਦੋਨੋਂ ਨਹੀਂ, ਮੈਨੂੰ ਪੜ੍ਹਾਈ ਚਾਹੀਦੀ ਹੈ ਬਸ।
ਉਹ ਆ ਮੈਂ ਤਿੰਨ ਸੌ ਸੱਠ ਮਾਰ ਲਿਆ।
ਚਲੋ ਚਲੋ, ਜਲਦੀ ਉਹ ਕਰੋ, ਯੂਨੀਫਾਰਮ ਉਤਾਰੋ, ਫਿਰ ਮੈਂ ਤੁਹਾਡੇ ਲਈ ਸੈਂਡਵਿਚ ਬਣਾਏ ਆ। ਪਰੌਂਠੀ ਖਾਣੀ ਕਿ ਸੈਂਡਵਿਚ?
ਸੈਂਡਵਿਚ।
ਇੱਕ ਇੱਕ ਪਰੌਂਠੀ ਖਾ ਲਿਓ, ਠੀਕ ਆ? ਨਾਲ ਚਾਹ ਬਣਾਉਂਗੀ, ਠੀਕ ਆ? ਉਆ ਉਆ ਨਾ ਕਰ।
Sandwich. Sandwich.
ਤੇਰੇ ਫੇਵਰੇਟ ਹੈ?
Sandwich. Yes. This is a pasta.
ਚੱਲ ਮੈਂ ਬਣਾਉਣੀ ਆ, ਠੀਕ ਆ? ਪਾਸਤਾ ਯਾਰ ਖਰਾਬ ਹੋ ਗਿਆ, ਤੁਸੀਂ ਦੋਨੇ ਰਾਤੀ ਖਾ ਲੈਂਦੇ। ਦੋ ਡੱਬੇ ਖਰਾਬ ਹੋ ਗਏ ਪਾਸਤੇ ਦੇ, ਉਹ ਪਏ ਅੰਦਰ, ਸਾਰਾ ਖੱਟਾ ਹੋ ਗਿਆ।
ਫਿਰ ਕਿਉਂ?
ਫਿਰ ਕੀ ਹੋ ਗਿਆ ਕਿ ਖਰਾਬ? ਤੁਸੀਂ ਰਾਤ ਨੂੰ ਹੀ ਖਾ ਲੈਂਦੇ। ਤੈਨੂੰ ਮੈਂ ਕਿਹਾ, ਪਾਪਾ ਨੇ ਤੈਨੂੰ ਕਿਹਾ ਸੀ ਫਰਿੱਜ 'ਚ ਰੱਖ ਦੇ, ਹਨਾ? ਮੈਨੂੰ ਯਾਦ ਨਹੀਂ ਰਿਹਾ, ਉਹ ਬਾਹਰ ਪਿਆ ਰਹਿ ਗਿਆ ਤੇ ਖਰਾਬ। ਧਿਆਨ ਦੇ ਲਿਆ ਕਰੋ ਥੋੜਾ ਜਿਹਾ।
ਸਹੀ ਤਾਂ ਹੈਗਾ, ਸਹੀ ਤਾਂ ਹੈਗਾ।
ਸਹੀ ਨਾ ਖਾ, ਨਾ ਖਾ, ਸਿੱਟ ਦੇ, ਖੱਟਾ ਵਾ, ਸਿੱਟ ਦੇ। ਤੈਨੂੰ ਮੈਂ ਕਹਿ ਰਹੀ ਅਮਰੀਕ ਨਾ ਖਾਈ, ਅਮਰੀਕ ਖਰਾ ਛੀ।
ਖਾ ਕੇ ਤਾਂ ਦੇਖ। ਆ।
ਸਿੱਟ ਦੇ, ਸਿੱਟ ਦੇ, ਉੱਥੇ ਸਿੱਟ ਦੇ ਲਿਫਾਫੇ 'ਚ। ਠੀਕ ਨਹੀਂ ਹੈ, ਤੁਹਾਨੂੰ ਨਹੀਂ ਨਾ ਪਤਾ ਲੱਗਦਾ ਖਰਾਬ ਚੀਜ਼ ਆ ਕਿ ਨਹੀਂ।
ਬੇਕਾਰ ਹੈ, ਖੱਟਾ।
ਯੂਨੀਫਾਰਮ ਉਤਾਰੋ, I card ਟੰਗੋ ਆਪਣੇ ਉੱਥੇ। ਫਿਰ ਉਧਰ ਨੂੰ ਤੂੰ ਜਾ, ਮੈਂ ਹੈਲੋ ਦਿਲ
आप तो ऐसे बोल रहे हैं जैसे मैं बूढ़ा हो गया हूँ। इस साल चुनिंग सिलेक्शन के लिए इस गांव में आने की धन्यवाद।
ਖਾ ਕੇ ਦੇਖ, ਬਹੁਤ ਟੇਸਟੀ ਹੈ। ਐ ਲੈ ਅਮਰਿਤ, ਹਾਂ ਖਾ,
निवेदन है कि आखिरी मैच होने तक आप हमारे साथ रहें। ये सब अच्छी तरह देख लो, तुम्हारा सामना किससे होने वाला है।
ਸਵਾਦ ਆ, ਖਾ ਲੇਗਾ ਨਾ? ਚੱਲ ਅਮਰਿਤ, ਤੂੰ ਵੀ ਖਾ ਲੈ।
लेकिन मैं इतना अच्छा परफॉर्म करूंगी कि बाकी दोनों जजेस मुझे फुल मार्क्स दें। आज मुझे हर हाल में अनुपमा जी को हराना है।
ਇੰਨਾ ਟੇਸਟੀ ਬਣਿਆ ਨਾ,
सब के सब कंटेस्टेंट एक जगह खड़े और जीत का मजा भी तभी आता है जब अपना हो।
ਇੰਨਾ ਟੇਸਟੀ ਸੈਂਡਵਿਚ ਬਣਾ ਬਹੁਤ। ਔਰ ਨਾਲ ਮੈਂ ਦੇਖ ਰਹੀ ਹਾਂ ਅਨੁਪਮਾ, ਪੂਰਾ ਨਹੀਂ ਦੇਖੂੰਗੀ, ਸਿਰਫ ਇਹਦੇ ਸ਼ਾਰਟਸ ਦੇਖ ਰਹੀ ਹਾਂ ਥੋੜੇ ਥੋੜੇ। ਹੁਣ ਹਮ ਸੈਂਡਵਿਚ, ਕਿਆ ਕਮਾਲ ਦੇ ਸੈਂਡਵਿਚ ਬਣਾਏ ਕਮਲ ਤੂੰ, ਸ਼ਾਬਾਸ਼। ਹੁਣ ਮੈਂ ਧੋ ਰਹੀ ਹਾਂ ਕੱਪੜੇ, ਇੱਧਰ ਮਸ਼ੀਨ ਲਾਈ ਹੋਈ ਆ। ਅੱਜ ਸ਼ਨੀਵਾਰ ਸ਼ਾਮ ਦਾ ਦਿਨ, ਮੈਂ ਅੱਜ ਸ਼ਾਮ ਨੂੰ ਹੀ ਧੋ ਲੈਣੇ ਆ ਕਿਉਂਕਿ ਕੱਲ ਆਣਾ ਸਾਡੇ ਰਿਸ਼ਤੇਦਾਰਾਂ ਨੇ, ਸਪੈਸ਼ਲੀ ਲੁਧਿਆਣੇ ਤੋਂ ਆ ਰਹੇ ਨੇ ਇੰਨੇ ਸਾਲਾਂ ਬਾਅਦ। ਤੇ ਆਹ ਕੱਪੜੇ ਧੋਤੇ ਹੋਏ ਆ ਇੱਕ ਬਾਲਟੀ, ਹਜੇ ਮਸ਼ੀਨ 'ਚ ਵੀ ਆ, ਹਜੇ ਟੱਪ 'ਚ ਵੀ ਆ, ਬਹੁਤ ਢੇਰ ਲੱਗਿਆ ਪਿਆ ਕੱਪੜਿਆਂ ਦਾ। ਇੱਧਰ ਆਹ ਦੇਖੋ ਸਾਰੇ ਕੱਪੜੇ। ਯਾਰ ਆਹ ਮਸ਼ੀਨ 'ਚੋਂ ਕੱਢਣ ਤੇ ਤੁਹਾਡੇ ਵੀ ਕੱਪੜੇ ਉਲਝ ਜਾਂਦੇ ਆ, ਦੇਖਿਓ। ਆਹ ਕੰਮ ਤਾਂ ਨਾ ਮੈਨੂੰ ਬਹੁਤ ਔਖਾ ਲੱਗਦਾ ਵਾ, ਬਹੁਤ ਗੁੱਸਾ ਆਉਂਦਾ ਫਿਰ ਆਹ ਕੱਲੇ ਕੱਲੇ ਕੱਪੜਿਆਂ ਨੂੰ ਕੱਢੋ। ਹਾਏ, ਹੁਣ ਵੱਜ ਚੁੱਕੇ ਨੇ ਰਾਤ ਦੇ ਅੱਠ ਔਰ ਮੈਂ ਕੱਪੜੇ ਧੋ ਕੇ ਹੁਣੇ ਵਿਹਲੀ ਹੋਈ ਸੀਗੀ, ਸੁੱਕਣੇ ਵਗੈਰਾ ਕੱਪੜੇ ਪਾ ਜਾਂਦੇ ਆ। ਔਰ ਮੈਂ ਰਾਤ ਨੂੰ ਰੈਡੀ ਤਾਂ ਹੋਈ ਸੀ ਕਿ ਥੋੜ੍ਹਾ ਜਿਹਾ ਕਿਸੇ ਦੇ ਪ੍ਰੋਗਰਾਮ ਸੀਗਾ, ਪ੍ਰੋਗਰਾਮ ਨਹੀਂ ਮਤਲਬ ਕਵਾਲੀਆਂ, ਕੀ ਕਹਿੰਦੇ ਉਹਨੂੰ, ਤੁਹਾਨੂੰ ਦਾ ਜਾ ਕੇ ਦਿਖਾਉਂਗੀ, ਭੰਡਾਰਾ ਵਗੈਰਾ, ਕਵਾਲੀਆਂ, ਕੁਛ ਇਸ ਤਰ੍ਹਾਂ ਦਾ ਪੀਰਾਂ ਦਾ। ਤੇ ਉਹਦੇ ਲਈ ਜਾ ਉਹਦੇ ਲਈ ਮੈਂ ਰੈਡੀ ਹੋਈ ਸੀਗੀ, ਆਹ ਵਾਲਾ ਸੂਟ ਪਾਇਆ ਸੀਗਾ। ਤੇ ਇੱਧਰ ਬੱਚੇ ਬੈਠੇ ਨੇ, ਦੇਵ ਜੀ ਹਜੇ ਤੱਕ ਆਏ ਨਹੀਂ ਹੈਗੇ। ਵੈਸੇ ਮੈਂ ਕੜੀ ਔਰ ਰੋਟੀ ਸਾਡੀ ਰੈਡੀ ਆ, ਕੜੀ ਬਸ ਬਣ ਰਹੀ ਹੈ। ਇੱਧਰ ਕੜੀ ਰੈਡੀ ਹੋ ਗਈ ਹੈ, ਖੱਟੀ ਖੱਟੀ ਕੜੀ, ਕਿਉਂਕਿ ਲੱਸੀ ਬਹੁਤ ਖੱਟੀ ਸੀਗੀ। ਰੋਟੀ ਵੀ ਰੈਡੀ ਹੈ। ਤੇ ਹੁਣ ਅਸੀਂ ਜਾ ਰਹੇ ਹਾਂ ਮੰਮੀ ਨੂੰ ਜੁੱਤੀ ਦਿਵਾਉਣ, ਕਿਉਂਕਿ ਕੱਲ੍ਹ ਜਾਣਾ ਵਿਆਹ ਤੇ। ਹੁਣ ਮੰਮੀ ਕਹਿੰਦੀ ਮੇਰੇ ਕੋਲ ਕੋਈ ਚੱਪਲ ਨਹੀਂ ਹੈਗੀ, ਮੈਨੂੰ ਜੁੱਤੀ ਦਵਾ। ਤੇ ਹੁਣ ਮੰਮੀ ਨੂੰ ਜੁੱਤੀ ਦਵਾਉਣ ਜੇ। ਮੰਮੀ ਜਲਦੀ ਚੱਲ, ਦੁਕਾਨਾਂ ਬੰਦ ਹੋ ਜਾਣੀਆਂ, ਰਾਤ ਐਡੀ ਹੋਈ ਪਈ ਆ। ਹੁਣ ਸਰਦੀਆਂ ਦਾ ਟਾਈਮ ਆ, ਜਲਦੀ ਅਗਲੇ ਬੰਦ ਕਰਕੇ ਚਲੇ ਜਾਂਦੇ ਆ। ਬਸ ਹੁਣ ਚੱਲਦੇ ਹਾਂ ਅਸੀਂ ਮੰਮੀ ਲਈ ਜੁੱਤੀ ਲੈਣ। ਅੰਮ੍ਰਿਤ
ਉਹ ਇਹਨੂੰ ਤਾਂ ਬੰਦ ਕਰ ਦੇ।
ਬੰਦ ਹੀ ਕਰ ਦਿੰਨੇ, ਕੜੀ ਬਸ ਬਣ ਚੁੱਕੀ ਹੈ। ਹੋਰ ਬੱਚੇ ਦਾ ਧਿਆਨ ਨਾ ਆ ਰਿਹਾ ਤੇ ਹੋਰ। ਹੁਣ ਅਸੀਂ ਜਾ ਰਹੇ ਹਾਂ।
ਉਹ ਬਸ ਕਰ,
ਕੀ ਬਸ ਕਰ ਮੰਮੀ, ਵੀਡੀਓ ਤਾਂ ਬਣਾਉਣੀ ਪੈਣੀ ਹੈ।
ਉਹ ਬੰਦ ਕਰ ਦੇ, ਬੰਦ ਕਰ ਦੇ।
ਨਹੀਂ ਬੰਦ ਕਰਨੀ।
ਉੱਥੇ ਤਿੱਕਰ ਬਣਾ ਕੇ ਜਾਵੇਂਗੀ? ਓਏ ਨਹੀਂ, ਮੈਂ ਮਰ ਜਾ। ਉਹ ਬੰਦ ਕਰ ਇਹ, ਬੰਦ ਕਰ,
ਚਲੋ ਮੰਮੀ ਕਹਿ ਰਹੀ ਬੰਦ ਕਰ, ਬੰਦ ਕਰ, ਬੰਦ ਕਰ, ਬੰਦ ਕਰ, ਉੱਥੇ ਜਾ ਕੇ ਬਣਾ ਲਈ।
ਉੱਥੇ ਜਾ ਕੇ ਬਣਾ ਲੈ।
ਚਲੋ ਠੀਕ ਹੈ। ਹੁਣ ਅਸੀਂ ਆਏ ਸੀ ਮੰਮੀ ਲਈ ਜੁੱਤੀ, ਪਰ ਮੰਮੀ ਨੂੰ ਕੋਈ ਕਨਫਿਊਜ਼ਨ ਹੋ ਰਹੀ, ਕੋਈ ਪਸੰਦ ਹੀ ਨਹੀਂ ਆ ਰਹੀ। ਬੈਲੀ ਆਹ ਵੈਸੇ ਠੀਕ ਲੱਗ ਰਹੀ ਹੈ। ਹੂੰ ਆ ਬਲੈਕ ਵਾਲੀ ਵੀ ਵਧੀਆ ਵਾ।
ਹਾਂ
ਹਾਂ, ਇਹ ਪਾਇਓ, ਇਹ ਪਾ ਕੇ ਖੁੱਲੂਗੀ ਮੰਮੀ।
ਹਾਂ ਇਹੀ ਗੱਲ ਮੈਂ ਤੁਹਾਨੂੰ ਕਹਿ
ਹੂੰ
ਇਹ ਖੁੱਲਣੀ ਹੈ ਜੀ, ਪਾਉਣ ਤੋਂ ਬਾਅਦ ਥੋੜੀ ਜਿਹੀ ਖੁੱਲੇਗੀ।
ਰਹੀ ਹਾਂ ਬੇਟੇ।
ਹਾਂ, ਇਹ ਵੀ ਸਹੀ ਲੱਗ ਰਹੀ ਹੈ, ਬਟ ਆਹ ਵਾਲੀ ਜ਼ਿਆਦਾ ਵਧੀਆ ਲੱਗ ਰਹੀ ਹੈ।
ਕਮਲ, ਤੁਸੀਂ ਰਹਿੰਦੇ ਕਿੱਥੇ ਹੋ ਰਾਜੇ?
ਗੁਰਬਖਸ਼ ਕਲੋਨੀ।
ਹਾਂ, ਗੁਰਬਖਸ਼ ਕਲੋਨੀ ਦਾ ਜਿਹੜਾ ਉਹ ਟੇਲਰ ਆ ਅਹ, ਉਹਦੇ ਨਾਲ
ਸੰਜੂ ਟੇਲਰ। ਉਹਦੇ ਨਾਲ ਵਾਲੀ ਗਲੀ 'ਚ, ਹਾਂਜੀ।
ਉਹਦੇ ਨਾਲ ਵਾਲੀ ਗਲੀ 'ਚ ਤੁਹਾਡੀ ਗਲੀ ਦੀ ਕੁੜੀ ਵੀ ਗਈ ਹੋਈ ਨਾ, ਰਜਨੀ।
ਪਿੰਕੀ, ਹਲੋ। ਪਿੰਕੀ, ਪਿੰਕੀ, ਪਿੱਛੇ ਪਿੱਛੇ ਉੱਤਰ।
ਪਿੰਕੀ ਅੱਜ ਸ਼ਰਮਾ ਰਹੀ ਹੈ।
ਇੱਧਰ ਬੂਥਾ ਕਰ।
ਇੱਥੇ ਆਏ ਸੀਗੇ ਔਰ ਆਪਾਂ ਨੂੰ ਮਿਲ ਗਏ ਆਪਣੇ ਪਿਆਰੇ ਪਿਆਰੇ ਛੋਟੇ ਮੋਟੇ ਫੈਨ। ਨਹੀਂ ਨਹੀਂ, ਬਹੁਤ ਹੀ ਪਿਆਰੇ ਫੈਨ ਔਰ ਫੈਨ ਹੀ ਫਰੈਂਡਸ ਨੇ ਆਪਣੇ, ਔਰ ਬਹੁਤ ਪਿਆਰ ਮਿਲ ਰਿਹਾ ਇਹਨਾਂ ਤੋਂ। ਔਰ ਆਪਾਂ ਲੰਗਰ ਖਾ ਰਹੇ ਖੀਰ।
ਮੈਨੂੰ ਬਹੁਤ ਵਧੀਆ ਲੱਗਿਆ ਇਹਨਾਂ ਨਾਲ ਮਿਲ ਕੇ। ਸਾਨੂੰ ਵਧੀਆ ਲੱਗਿਆ ਕਿ ਵੀ ਸਾਡੇ ਮਹੱਲੇ ਦੇ ਬੰਦੇ ਵੀ ਇੰਨੇ ਫੇਮਸ ਨੇ। ਪਲੀਜ਼ ਇਹਨਾਂ ਨੂੰ ਸਪੋਰਟ ਕਰਨਾ ਔਰ ਲਾਈਕ ਕਰਨਾ, ਉਹਨਾਂ ਦੀ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਨਾ। ਬਹੁਤ ਚੰਗੇ ਬੰਦੇ ਨੇ, ਬਹੁਤ ਨੇਚਰ ਇਹਨਾਂ ਦਾ ਵਧੀਆ। Thank you.
ਆ ਰਹਾ ਚਾਬੀ ਦਿਓ।
ਵੀ ਹਾਂ, ਤੂੰ ਕੀ ਇੱਕੋ ਵੀਡੀਓ, ਮੈਂ ਕਹਾਂਗੀ ਨਹੀਂ, ਇਹਨਾਂ ਨੂੰ ਦੇਖੋ ਯਾਰ, ਇਹਨਾਂ ਨੂੰ ਦੇਖੋ ਯਾਰ। ਮੈਨੂੰ ਤਾਂ ਮੈਂ ਦੇਖਦੀ ਹਾਂ ਤਾਂ ਤੁਸੀਂ ਵੀ ਦੇਖੋ। ਮੈਨੂੰ ਹੁੰਦਾ ਵੀ ਨਹੀਂ, ਅੱਛਾ ਬਣਾਉਂਦੇ ਆ, ਲਾਈਕ ਬਹੁਤ ਨਾਈਸ ਲੱਗਦਾ। ਐਂਡ ਤੁਹਾਡੇ ਵਲੌਗਸ, ਖਾਸ ਤੁਹਾਡਾ ਪਰੌਂਠੇ ਵਾਲਾ ਵਲੌਗ, ਉਹ ਮੈਂ ਜ਼ਰੂਰ ਦੇਖਿਆ ਸੀਗਾ। ਤੁਹਾਡੇ ਬੇਟੇ ਦਾ ਬਰਥਡੇ ਸੀਗਾ ਨਾ।
ਦੇਖੋ ਇੱਧਰ ਨੂੰ, ਸਹੀ ਇੱਧਰ ਨੂੰ, ਇੱਧਰ ਦੇਖੋ। ਹੈਲੋ।
ਉਹ ਕਹਿੰਦੀ ਮੈਂ ਰਹਿ ਗਈ।
ਕੈਮਰਾਮੈਨ ਵੀਰ ਜੀ ਮੈਂ
ਲੋ ਜੀ, ਲੋ, ਤੁਸੀਂ ਲੋ।
ਬਸ ਠੀਕ ਹੈ।
ਹੁਣ ਅਸੀਂ ਘਰੇ ਆ ਗਏ ਹੋਏ ਆ ਤੇ ਇਹ ਮਾਸਟਰ ਜੀ ਮਹਾਰਾਜ ਜੀ ਨੇ ਉੱਥੇ ਨਹੀਂ ਖਾਇਆ। ਕਹਿੰਦੇ ਮੈਂ ਤਾਂ ਘਰੇ ਜਾ ਕੇ ਖਾਊਂਗਾ। ਕਿਉਂ ਨਹੀਂ ਖਾਇਆ?
ਮੈਨੂੰ ਘਰ ਦੀ ਵਧੀਆ ਲੱਗਦੀ ਆ।
ਕੀ?
ਘਰ ਦੀ ਰੋਟੀ ਸਬਜ਼ੀ ਵਧੀਆ ਲੱਗਦੀ ਆ।
ਅੱਛਾ।
ਹੂੰ।
ਕਿਹਦੇ ਹੱਥ ਦੀ?
ਤੇਰੇ ਹੱਥ।
ਹੂੰ, ਮੇਰੇ ਹੱਥ ਦੀ। ਤੇ ਇੱਧਰ ਮੰਮੀ ਕੱਟ ਰਹੇ ਨੇ ਸਾਗ। ਵਾਓ, ਰਾਤ ਨੂੰ ਸਾਗ ਹੈ ਦਸ ਵਜੇ। ਹੂੰ, ਦਸ ਵਜੇ ਸਾਗ।
ਹੋਰ ਹੁਣ
ਅੱਧੀ ਰਾਤ ਨੂੰ ਸਾਗ ਹੁਣ।
ਹੁਣ ਬਣ ਜਾਣਾ, ਦੇਖ ਤੂੰ।
ਸਰੋਂ ਦਾ ਸਾਗ ਆ ਨਾ ਮੰਮੀ?
ਚੱਕਦੇ ਨੇ ਫੱਟੇ।
ਹਨਾ ਮੰਮੀ? ਆਹ ਦੇ ਸਰੋਂ ਵੀ ਆ ਵਿੱਚ, ਆ ਆ ਵੀ ਵਿੱਚ ਪਾਣੀ ਹੈ।
ਇਹ ਕੀ ਕਹਿੰਦੀ?
ਹਾਂ ਸੱਚ, ਇਹ ਆਇਆ ਪਿੰਡ ਤੋਂ ਆਇਆ ਸਪੈਸ਼ਲੀ ਸਾਡੇ ਲਈ। ਅ, ਜਤਿੰਦਰ, ਜਤਿੰਦਰ, ਜਤਿੰਦਰ ਭਾਜੀ ਨੇ ਦਿੱਤਾ ਹੈ। Thank you so much Jatinder ਭਾਜੀ ਸਾਗ ਭੇਜਣ ਲਈ। ਔਰ ਲੱਸੀ ਵੀ ਸੀ ਨਾ? ਲੱਸੀ ਕਿੱਥੇ ਹੈ?
ਆ ਪਈ ਹੈ ਨੀ।
ਕਹਾਂ ਪੇ ਹੈ ਲੱਸੀ?
ਉਹ ਪਤਾ ਨਹੀਂ ਅੰਦਰ ਰੱਖ।
ਇਧਰ ਨਹੀਂ ਹੈ।
ਇਹਨਾਂ ਨੇ ਅੰਦਰ।
ਔਰ ਔਰ ਪਿੰਡ ਦੀ ਲੱਸੀ ਵੀ ਆਈ ਹੈ ਸਪੈਸ਼ਲ।
ਸਾਗ ਨਾਲ।
This is ਬੋਤਲ ਭਰ ਕੇ ਦਿਖਾਇਓ, ਚਾਟੀ ਦੀ ਲੱਸੀ, ਵਾਹ ਜੀ ਵਾਹ।
ਰੋਟੀ ਦੇ।
ਕੌ- ਕੌਣ?
ਅੱਛਾ, ਸਿਮਰਨ, ਇਹ ਆਈ ਰੂਬਲ ਸਾਨੂੰ ਮਦਾ ਆ ਕੀ ਮਧਾਣੀ ਦੇਣ ਸੋਟਾ। ਹਾਂ, ਮੰਮੀ ਨੇ ਮੰਗਾਈ ਹੋਣੀ ਸਾਗ ਘੋਟਣ ਲਈ। ਬਲੈਂਡਰ ਨਹੀਂ ਮਾਰਨਾ ਸੀਗਾ?
ਨਹੀਂ।
ਹੈ ਕਿਉਂ?
ਉਹਦੇ ਵਧੀਆ ਨਹੀਂ।
ਅੱਛਾ, ਪੂਰੇ ਦੇਸੀ ਤਰੀਕੇ ਨਾਲ ਬਣਾਣੀ ਆ। ਹੈ, ਦੇਸੀ ਤਰੀਕੇ ਨਾਲ ਬਣਾਉਣਾ ਸਾਗ।
ਹਾਂ।
ਚਲੋ, ਮੈਂ ਹੁਣ ਇਹਨਾਂ ਨੂੰ ਰੋਟੀ ਪਾ ਕੇ ਦਿੰਨੀ ਆ।
ਇਹ ਨਹੀਂ ਲੈਂਦਾ ਇਹਦੇ ਵੀ। ਅਜੇ ਵੀ ਉਦਾਂ ਦਾ ਉਦਾਂ ਹੀ ਪਿਆ।
ਕਿੱਥੋਂ ਲਿਆਂਦਾ? ਕੜੀ, ਖੱਟੀ ਖੱਟੀ ਕੜੀ। ਮੇਰਾ ਬੜਾ ਮਨ ਸੀ ਕੜੀ ਖਾਣ ਦਾ। ਚਲੋ, ਸਵੇਰੇ ਖਾਊਂਗੀ ਪਰੌਂਠੀਆਂ ਨਾਲ।
ਕੀ ਬਣਾਇਆ ਸੀ ਉਹਨਾਂ ਨੇ? ਹੈ?
ਉੱਥੇ ਦਾਲ ਸੀਗੀ ਤੇ ਉਹ ਸੀ ਆਲੂ ਗੋਭੀ ਦੀ ਸਬਜ਼ੀ, ਖੀਰ। ਬੇਟਾ, ਤੈਨੂੰ ਸੌਣ ਨੂੰ ਕਿਹਾ, ਟੀਵੀ ਦੇਖਣ ਨੂੰ ਨਹੀਂ ਕਿਹਾ। ਆ ਪਰਦੇ ਸੈੱਟ ਕਰ। ਹੂੰ
ਬਾਥੂ ਤੇ ਉਹ ਨਹੀਂ ਹੈਗਾ ਵਿੱਚ।
ਮੰਮੀ, ਮੈਂ ਹੁਣ ਅੱਧੀ ਰਾਤ ਨੂੰ ਤਾਂ ਕੁਝ ਮਿਲਣੀ, ਜੋ ਹੈਗਾ ਬਸ ਇਹੀ ਬਣਾ ਦਿਓ ਬਸ। ਜਾਂ ਪਾਣੀ ਲਿਆ ਕੇ ਦੇ ਪਾਪਾ ਨੂੰ।
ਹੂੰ।
ਇਹ ਕੀ ਲਾ ਲਿਆ? ਠੀਕ ਹੈ ਜੀ, ਆਪਾਂ ਹੁਣ ਕਰਦੇ ਆਂ ਹਾਏ ਰੱਬਾ ਵਲੌਗ the and. ਅੱਜ ਬਹੁਤ ਦੇਰ ਹੋ ਗਈ ਹੈ, ਬਾਰਾਂ ਵੱਜਣ ਵਾਲੇ ਆ, ਬਾਰਾਂ ਵੱਜਣ ਵਾਲੇ, ਅੱਜ ਦੇਰ ਹੋ ਗਈ।
ਹੂੰ।
ਤੁਹਾਨੂੰ ਮੇਰੇ ਵਲੌਗ ਕਿਸ ਤਰ੍ਹਾਂ ਦੇ ਲੱਗਦੇ, ਕਮੈਂਟਾਂ 'ਚ ਜ਼ਰੂਰ ਦੱਸਿਆ ਕਰੋ, ਆਪਣੀ ਰਾਏ ਜ਼ਰੂਰ ਸ਼ੇਅਰ ਕਰਿਆ ਕਰੋ। ਕੀ ਵਧੀਆ ਲੱਗਿਆ ਜਾਂ ਮੈਨੂੰ ਹੋਰ ਕੀ ਇੰਪਰੂਵ ਕਰਨਾ ਚਾਹੀਦਾ ਹੈ ਨਾ, ਸਾਰੇ ਜਾਣੇ ਆਪਣਾ ਦੱਸਿਆ ਕਰੋ। ਅਤੇ ਮਿਲਦੇ ਹਾਂ ਤੁਹਾਨੂੰ ਇੱਕ ਨਵੇਂ ਵਲੌਗ ਦੇ ਨਾਲ। ਕੱਲ੍ਹ ਲੁਧਿਆਣੇ ਤੋਂ ਆ ਰਹੇ ਨੇ ਸਾਡੇ ਰਿਸ਼ਤੇਦਾਰ, ਪਹਿਲੀ ਵਾਰ ਇੰਨੇ ਸਾਲਾਂ ਬਾਅਦ ਪਹਿਲੀ ਵਾਰ ਆ ਰਹੇ ਨੇ, ਔਰ ਕੱਲ੍ਹ ਫਿਰ ਇੱਕ ਨਵਾਂ ਵਲੌਗ ਬਣਾਵਾਂਗੇ। ਅਤੇ ਬਸ ਤੁਹਾਨੂੰ ਸਾਰਿਆਂ ਨੂੰ ਭੋਲੇਨਾਥ ਜੀ ਹਮੇਸ਼ਾ ਖੁਸ਼ ਰੱਖਣ। ਬਾਏ।